ਨਾਰੀ ਨੂੰ, because she is soft, physically she is lesser strong, थोड़ी कम है, because भगवान ने उसके शरीर में ऐसी शक्तियां दी हैं जो पुरुषों के पास नहीं है, बट वो फिजिकली स्ट्रांग नहीं है। तो उस चीज़ का फ़ायदा उठाया कुछ पुरुषों ने, सबको नहीं मैं कहूँगी, कुछ पुरुषों ने। तो उनके साथ उन्होंने मिसबिहेव किया, रेप किया, उनका अननेसेसरी फ़ायदा उठाया, उनको बोला कि तू घर में रहती है, तू क्या करती है, ਮੈਂ ਸੁਬਹ ਦਾ ਥੱਕਿਆ ਹੋਇਆ ਆਇਆ ਕੰਮ ਕਰਕੇ, ਤੂੰ ਕੀ ਕੀਤਾ ਸਾਰਾ ਦਿਨ, ਤੂੰ ਤਾਂ ਸੁੱਤੀ ਰਹੀ। ਬਟ ਬੇਸਿਕਲੀ ਉਹ ਚੀਜ਼ because ਆਪਾਂ ਉਹ ਝੱਲਦੇ ਰਹੇ। ਅੰਟਿਲ ਅਨਲੈਸ ਆਪਾਂ ਆਪਣੇ ਆਪ 'ਚ ਵਿਸ਼ਵਾਸ ਕਰਾਂਗੇ ਤਾਂ ਕੋਈ ਸਾਨੂੰ ਬਚਾ ਨਹੀਂ ਸਕਦਾ। ਸੋ ਫਰਸਟ ਥਿੰਗ is, ਜਦੋਂ ਤੱਕ ਤੁਸੀਂ, nobody can, don't live anybody's idea of life. ਸਾਨੂੰ ਸਾਡੀਆਂ ਮਾਵਾਂ ਨੇ ਜਾਂ ਸਾਡੀਆਂ ਸੱਸਾਂ ਜੋ ਸਾਨੂੰ ਦੱਸ ਕੇ ਭੇਜਦੀਆਂ ਕਿ ਨਹੀਂ ਬੇਟਾ, ਐਵੇਂ ਐਵੇਂ ਐਵੇਂ, ਨਾਟ ਦੈਟ ਕਿ ਅਸੀਂ ਸਾਰੀ ਬਾਉਂਡਰੀਜ਼ ਨੂੰ ਤੋੜ ਦੇਣਾ। ਬਾਉਂਡਰੀਜ਼ ਦੇ ਵਿੱਚ ਰਹਿਣਾ ਵੀ ਇੱਕ ਕਲਾ ਹੈ ਔਰ ਉਹਦੇ 'ਚ ਵੀ ਇੱਕ ਨਮਰਤਾ ਹੈ ਔਰ ਨਮਰਤਾ ਸਾਡਾ ਗਹਿਣਾ ਹੈ। ਤੇ ਲੇਕਿਨ ਉਸ ਬਾਉਂਡਰੀਜ਼ ਇੰਨਾ ਜ਼ਿਆਦਾ ਜਕੜਨ ਜਕੜ ਨਹੀਂ ਜਾਣਾ, ਬਟ ਉਸ ਬਾਉਂਡਰੀਜ਼ ਨੂੰ ਮੇਨਟੇਨ ਕਰਨ ਨਾਲ ਜੋ ਸਾਡੀ ਇੱਜ਼ਤ ਹੈ ਉਹ ਰਹੇਗੀ, ਠੀਕ ਹੈ। ਲੇਕਿਨ ਇਹ ਸਾਨੂੰ ਆਪਣੇ ਆਪ ਨੂੰ ਯਾਦ ਦਿਲਾਣਾ ਪਏਗਾ ਕਿ ਵੀ ਆਰ ਅੰਨਪੂਰਨਾ। ਅੰਨਪੂਰਨਾ ਦਾ ਮਤਲਬ ਪਤਾ ਹੈ ਨਾ? ਸ਼ਿਵ ਜੀ ਦੀ ਵਾਈਫ ਪਾਰਵਤੀ, ਉਹਨਾਂ ਨੂੰ ਅੰਨਪੂਰਨਾ ਕਿਹਾ ਜਾਂਦਾ ਹੈ because ਉਹ ਸਾਰੀ ਸ੍ਰਿਸ਼ਟੀ ਨੂੰ ਅੰਨ ਪ੍ਰਦਾਨ ਕਰਦੇ, ਰਾਈਟ? ਤੋ ਆਪਾਂ ਵੀ ਘਰ ਦੀਆਂ ਅੰਨਪੂਰਨਾ ਹੈ, because ਘਰ 'ਚ ਜੇ ਖਾਣਾ ਨਾ ਬਣੇ ਤਾਂ ਨੋਬਡੀ can even, ਬੱਚੇ ਵੀ ਭੁੱਖੇ ਮਰ ਜਾਣਗੇ। ਵੀ ਆਰ ਅਰਥ। ਅਰਥ ਹੈ ਕਿ ਹਰ ਬੰਦੇ ਦਾ ਜਿੱਦਾਂ ਦਾ ਮਾੜਾ ਚੰਗਾ, ਤਾਂ ਸਾਡਾ ਘਰ ਵਾਲਾ ਚਾਹੇ ਮਾੜਾ ਹੈ ਚਾਹੇ ਚੰਗਾ ਹੈ, ਸਾਡਾ ਬੱਚਾ ਚਾਹੇ ਕਿਸੇ ਵੀ ਤਰੀਕੇ ਦਾ ਹੈ, ਅਸੀਂ ਉਹਦੀ ਹਰ ਗਲਤ ਔਰ ਚੰਗੀ ਗੱਲ ਨੂੰ ਅਸੀਂ ਬੀਅਰ ਕਰਦੇ ਹਾਂ। So we are earth, right? So ਜਦੋਂ ਤੱਕ ਅਸੀਂ ਇਹ ਚੀਜ਼ਾਂ ਨਹੀਂ ਯਾਦ ਰੱਖਾਂਗੇ, ਅਬਲਾ ਨਹੀਂ ਹਾਂ। ਅਬਲਾ ਅਸੀਂ ਆਪਣੇ ਆਪ ਨੂੰ ਬਣਾ ਲਿਆ। Nobody can call us ਅਬਲਾ until unless ਆਪਾਂ ਆਪਣੇ ਆਪ ਨੂੰ ਕਹੀਏ ਕਿ ਅਸੀਂ ਵਿਚਾਰੇ ਹਾਂ, ਅਸੀਂ ਕੀ ਕਰ ਸਕਦੇ ਹਾਂ। ਸੋ ਮੈਂ ਇੱਥੇ ਸਿਰਫ ਅਹ, ਤੁਹਾਡੇ ਸਭ ਦੀ ਅਹ, ਅੰਤਰਾਤਮਾ ਨੂੰ ਸਿਰਫ ਇੰਨਾ ਕੁ ਜਗਾਉਣਾ ਚਾਹੁੰਦੀ ਹਾਂ ਕਿ ਐਜ਼ ਅ ਮਦਰ ਤੁਸੀਂ ਆਪਣੀ ਬੇਟੀ ਨੂੰ ਪਰ ਦਿਓ, ਉਹਦੇ ਸਾਰੇ ਡ੍ਰੀਮਸ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੋ, ਠੀਕ ਹੈ। ਲੇਕਿਨ ਉਹਦੇ ਨਾਲ ਆਪਣੇ ਲੜਕਿਆਂ ਨੂੰ ਵੀ ਇਹ ਸਮਝਾਓ ਕਿ ਹਰ ਦੁਨੀਆ ਦੀ ਹਰ ਔਰਤ ਤੇਰੀ ਭੈਣ ਵਰਗੀ ਹੈ, ਤੇਰੀ ਮਾਂ ਵਰਗੀ ਹੈ। ਜੇ ਹਰ ਲੜਕਾ ਹਰ ਅਦਰ ਲੇਡੀ ਨੂੰ ਆਪਣੀ ਮਦਰ ਜਾਂ ਆਪਣੀ ਭੈਣ ਵਾਂਗੂ ਦੇਖੇਗਾ ਤਾਂ ਇਹ ਰੇਪ ਜਾਂ ਰਾਤ ਨੂੰ ਘਰਾਂ ਚੋਂ ਬਾਹਰ ਜਾਣਾ ਔਰ ਡਰਨਾ, ਇਹ ਸਭ ਖਤਮ ਹੋ ਜਾਏਗਾ। So it is in our hands, because ਮੈਂ ਮੋਸਟਲੀ ਦੇਖਿਆ ਹੈ ਸਮਾਜ ਕਿ ਜਦੋਂ ਕੋਈ ਲੜਕਾ ਕੁਝ ਗਲਤ ਕਰਕੇ ਘਰ ਆਂਦਾ ਹੈ ਤਾਂ ਮਾਂ ਉਹਨੂੰ ਪ੍ਰੋਟੈਕਟ ਕਰਦੀ ਹੈ ਕਿ ਵੀ ਕੁਝ ਨਹੀਂ, ਮੁੰਡੇ ਹੈ, ਮੁੰਡੇ ਤਾਂ ਇਦਾਂ ਦੇ ਹੀ ਹੁੰਦੇ ਆ।
ਤਾਂ ਉਹਦੇ ਵਿੱਚ ਵੀ ਮਰਦਾਂ ਨੂੰ ਵਿਗਾੜਨ ਵਿੱਚ ਵੀ ਮੈਨੂੰ ਲੱਗਦਾ ਲੇਡੀ ਦਾ ਹੱਥ ਹੀ ਹੈ। ਜੇ lady will foot put her foot down ਕਿ ਹਸਬੈਂਡ ਲਈ ਵੀ ਔਰ ਬੱਚੇ ਲਈ ਵੀ, ਤਾਂ ਕਿਸੇ ਮਰਦ ਦੀ ਹਿੰਮਤ ਨਹੀਂ ਹੈ ਕਿ ਉਹ ਕਿਸੇ ਲੇਡੀ ਨਾਲ ਕਿਸੇ ਵੀ ਟਾਈਮ ਜਾਂ ਕਿਸੇ ਵੀ ਆਪਣੀ ਸੋਚ ਵਿੱਚ ਵੀ ਉਹ ਮਿਸਬਿਹੇਵ ਕਰਨ ਦੀ ਕੋਸ਼ਿਸ਼ ਨਹੀਂ ਕਰੇਗਾ। ਸੋ ਮੇਰੇ ਕੋਲ ਬਹੁਤ ਜ਼ਿਆਦਾ ਵਾਇਲੈਂਟ ਖਿਆਲ ਹੈ, ਬਟ ਮੈਂ ਇੱਥੇ ਹੀ I'll say thank you everybody and happy Women's Day.